ਅੱਜ ਫੇਰ ਕਲੇਸ਼ ਪਿਆ ਹੋਇਆ ਸੀ। ਵਜ੍ਹਾ ਜਵਾਕਾਂ ਦੀ ਫੀਸ ਅਤੇ ਹੋਰ ਖ਼ਰਚੇ। ਅੱਜ ਫੇਰ ਬਿਨਾਂ ਰੋਟੀ ਖਾਧੇ ਹੀ ਨਿਕਲ ਆਉਣਾ ਪਿਆ। ਅੱਗੇ ਫਾਟਕ ਬੰਦ। ਅਚਾਨਕ ਵੇਖਿਆ ਕੋਲ ਹੀ ਸੜਕ ਦੇ ਇੱਕ ਪਾਸੇ ਨਿੱਕੇ ਬੱਚੇ ਦਾ ਇੱਕ ਨਵਾਂ ਨਕੋਰ ਬੂਟ ਪਿਆ ਸੀ। ਸਟਿੱਕਰ ਵੀ ਅਜੇ ਉਂਝ ਦਾ ਉਂਝ, ਉੱਤੇ ਨਿੱਕੀ ਜਿਹੀ ਇੱਕ ਬਿੱਲੀ ਵੀ ਬਣੀ ਸੀ। ਪਤਾ ਨਹੀਂ ਉਹ ਕਿੰਨਾ ਕੁ ਰੋਂਦਾ ਹੋਵੇਗਾ, ਜ਼ਰੂਰ ਪੈਰ ਸੌਂ ਗਿਆ ਹੋਣਾ ਜਾਂ ਮਗਰ ਬੈਠੀ ਮਾਂ ਦੀ ਅੱਖ ਲੱਗ ਗਈ ਹੋਣੀ ਐ। ਹਮਾਤੜ ਨੇ ਪਤਾ ਨਹੀਂ ਕਿੰਨੀਆਂ ਕਿਰਸਾਂ ਕਰਕੇ ਲੈ ਕੇ ਦਿੱਤੇ ਹੋਣੇ, ਹੁਣ ਇੱਕ ਦਾ ਤਾਂ ਕੀ ਕਰੂ? ਪਤਾ ਨਹੀਂ ਆਪੋ ਵਿੱਚ ਕਿੰਨਾ ਕੁ ਲੜਦੇ ਹੋਣੇ, ਇੱਕ ਦੂਜੇ ਦਾ ਕਸੂਰ ਕੱਢਦੇ ਹੋਏ। ਉਹ ਆਖਦੀ ਹੋਣੀ, ਹੁਣ ਹੋਰ ਨਵੇਂ ਲੈ ਕੇ ਦੇ। ਉਹ ਅੱਗੋਂ ਸੋਚਦਾ ਹੋਣਾ, ਅਜੇ ਹੁਣੇ ਹੀ ਤਾਂ ਮਸੀਂ ਲੈ ਕੇ ਦਿੱਤੇ ਸਨ, ਹੁਣ ਏਡੀ ਛੇਤੀ ਫੇਰ ਨਵੇਂ ਕਿੱਥੋਂ? ਅਜੇ ਸੋਚਾਂ ਦੀ ਘੁੰਮਣ-ਘੇਰੀ ਉਂਝ ਹੀ ਸੀ ਕਿ ਫਾਟਕ ਖੁੱਲ੍ਹ ਗਿਆ। ਸੱਸੋ ਪੰਜ ਵਿੱਚ ਪੈ ਗਿਆ। ਹੁਣ ਇਸ ਬੂਟ ਦਾ ਕੀ ਕੀਤਾ ਜਾਵੇ? ਬਿੰਦ ਕੁ ਸੋਚਿਆ, ਫੇਰ ਹੇਠੋਂ ਚੁੱਕ ਹੈਂਡਲ ਨਾਲ ਬੰਨ੍ਹ ਲਿਆ। ਅੱਧੇ ਕਿਲੋਮੀਟਰ 'ਤੇ ਇੱਕ ਜੋੜਾ ਅੱਗਿਓਂ ਪੈਦਲ ਤੁਰਿਆ ਆਉਂਦਾ ਦਿਸ ਪਿਆ, ਕੁਝ ਲੱਭਦਾ ਹੋਇਆ। ਡੰਡੇ 'ਤੇ ਬੈਠਾ ਕਦੇ ਦਾ ਰੋ ਰਿਹਾ ਇੱਕ ਬੱਚਾ ਹੁਣ ਸ਼ਾਇਦ ਹਉਕਿਆਂ 'ਤੇ ਆ ਗਿਆ ਸੀ। ਉਸ ਦੀ ਮਾਂ ਲਗਾਤਾਰ ਹੀ ਕੁਝ ਆਖੀ ਜਾ ਰਹੀ ਸੀ ਤੇ ਬਾਪ ਚੁੱਪਚਾਪ ਸਾਈਕਲ ਰੋੜ੍ਹੀ ਤੁਰਿਆ ਆਉਂਦਾ ਸੀ। ਸਭ ਕੁਝ ਸੁਣੀ ਜਾ ਰਿਹਾ ਸੀ, ਨਾਲ ਹੀ ਇੱਧਰ-ਉੱਧਰ ਵੀ ਵੇਖਦਾ ਹੋਇਆ, ਕੋਈ ਕੀਮਤੀ ਸ਼ੈਅ ਭਾਲਦਾ ਹੋਇਆ। ਮੈਂ ਕੋਲ ਜਾ ਕੇ ਬ੍ਰੇਕ ਮਾਰ ਲਈ, ਹੈਂਡਲ ਨਾਲ ਬੰਨ੍ਹਿਆ ਬੂਟ ਵਿਖਾਇਆ ਤੇ ਪੁੱਛਿਆ, "ਇਹੀ ਤਾਂ ਨਹੀਂ ਸੀ ਲੱਭ ਰਹੇ?" ਇਸ ਤੋਂ ਪਹਿਲਾਂ ਕਿ ਕੁਝ ਆਖਦੇ, ਬੱਚਾ ਛੇਤੀ ਨਾਲ ਹੇਠਾਂ ਉੱਤਰ ਭੱਜ ਕੇ ਮੇਰੇ ਕੋਲ ਆ ਗਿਆ ਤੇ ਮੇਰੇ ਹੱਥੋਂ ਬੂਟ ਖੋਹ ਲਿਆ। ਲੜਾਈ ਮੁੱਕ ਗਈ ਤੇ ਬੱਚਾ ਹੁਣ ਖਿੜਖਿੜਾ ਕੇ ਹੱਸ ਰਿਹਾ ਸੀ। ਭੁੱਖ ਨਾਲ ਹਾਲੋ-ਹਾਲ ਹੋ ਗਏ ਨੂੰ ਮੈਨੂੰ ਇੰਜ ਲੱਗਾ ਜਿੱਦਾਂ ਸੜਕ ਕੰਢੇ ਲਾਏ ਅਗਿਆਤ ਲੰਗਰ ਵਿੱਚੋਂ ਕਿਸੇ ਨੇ ਵੱਡੀ ਸਾਰੀ ਪਲੇਟ ਭਰ ਕੇ ਮੇਰੇ ਅੱਗੇ ਰੱਖ ਦਿੱਤੀ ਹੋਵੇ। ਸ਼ਾਮੀਂ ਵਾਪਸ ਪਰਤਿਆ ਤਾਂ ਸੁੱਖ-ਸ਼ਾਂਤੀ ਸੀ। ਧੀ ਦੱਸਣ ਲੱਗੀ, ਅੱਜ ਮੰਮੀ ਦੀ ਕਮੇਟੀ ਨਿਕਲੀ ਏ ਤੇ ਨਾਲੇ ਇੱਕ ਗਿਫ਼ਟ ਫ੍ਰੀ। ਮੈਂ ਆਖਿਆ, ਮੇਰੀ ਵੀ ਨਿਕਲੀ ਸੀ, ਪਰ ਮੈਂ ਉੱਥੇ ਹੀ ਵੰਡ ਆਇਆ। ਉਸ ਨੂੰ ਸਮਝ ਨਾ ਲੱਗੀ। ਸੋਚ ਰਹੀ ਸੀ, ਭਲਾ ਕਮੇਟੀ ਬਿਨਾਂ ਕਮੇਟੀ ਪਾਇਆਂ ਕਿੱਦਾਂ ਨਿਕਲ ਸਕਦੀ ਏ? ਕਾਂਬਲੀ ਨੂੰ ਕਿੱਦਾਂ ਸਮਝਾਉਂਦਾ ਕਿ ਜ਼ਰੂਰ ਨਿਕਲਦੀ ਏ, ਬੱਸ ਹੇਠਾਂ ਡਿੱਗੇ ਬੂਟ ਕੁਝ ਚਿਰ ਲਈ ਹੈਂਡਲ ਨਾਲ ਬੰਨ੍ਹਣੇ ਪੈਂਦੇ ਨੇ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤੁਸੀਂ ਵੀ ਇਸ ਦੇ ਬਾਰੇ ਆਪਣੇ ਕਮੈਂਟ ਜ਼ਰੂਰ ਦੱਸੋ ਜੀ ਅਤੇ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।